ਫਗਵਾੜਾ ਵਿਖੇ ਹੋਈ ਇੱਕ ਲੜਾਈ ਝਗੜੇ 'ਚ ਇੱਕ ਨੌਜਵਾਨ ਜ਼ਖਮੀ ਹੋ ਗਿਆ, ਜਿਸ ਨੂੰ ਕਿ ਜ਼ਖਮੀ ਹਾਲਤ 'ਚ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਕਿ ਉਹ ਜੇਰੇ ਇਲਾਜ ਹੈ। ਨੌਜਵਾਨ ਮੁਤਾਬਕ ਉਸ ਨਾਲ ਫਿਰੌਤੀ ਦੇ ਨਾਮ ਤੇ ਕੁੱਟਮਾਰ ਕੀਤੀ ਗਈ ਹੈ। ਪੁਲਿਸ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ।
ਹਾਂ ਛੋਟੇ ਵੀਰ, ਕੀ ਨਾਮ ਤੁਹਾਡਾ ਜੀ?
ਸਰ ਆਰੀਅਨ ਜੀ।
ਹਾਂਜੀ।
ਆਰੀਅਨ, ਆਰੀਅਨ।
ਅਰੇ ਕਿਹੜੀ ਜਗ੍ਹਾ ਰਹਿੰਦੇ ਆ?
ਸਰ ਖਜੂਰਲੇ ਰਹਿੰਦੇ ਜੀ।
ਮਤਲਬ ਕੀ ਮਾਮ ਤੁਹਾਡੇ ਨਾਲ ਘਟਨਾ ਵਾਪਰੀ ਹੈ ਸਾਰੀ ਬੜਾ ਤੁਹਾਡੇ?
ਸਰ ਮੈਨੂੰ ਕਾਲ ਆਉਂਦੀ ਹੈ ਇੱਕ ਦਿਨ ਕਿ ਜਦ ਸਾਡੇ ਪਿੰਡ ਦਾ ਮੁੰਡਾ ਸੀ ਮੰਗੀ, ਅਤੇ ਮੈਨੂੰ ਉਹ ਕਹਿੰਦੇ ਆ ਅਤੇ ਕਿ ਅਸੀਂ ਬਾਹਰੋਂ ਆਏ ਆ, ਆਹ ਘਰ ਦੇ ਵਿੱਚ ਜਿਹੜਾ ਉਹਨਾਂ ਨੂੰ ਲੈ ਕੇ ਗਿਆ ਸੀਗਾ, ਉਹਨਾਂ ਦੇ ਘਰ 'ਚ ਆਏ ਹੋ ਸੀਗੇ ਉਹ। ਅਤੇ ਉਹ ਕਹਿੰਦੇ ਅਸੀਂ ਬਾਹਰੋਂ ਆਏ ਆ ਅਤੇ ਭਾਜੀ ਨੂੰ ਜਿੰਮ ਲਵਾਉਣਾ, ਜਿਹੜਾ ਉਹਨਾਂ ਓਨਰ ਸੀਗਾ। ਅਤੇ ਮੈਂ ਜਗਤ ਜਿੰਮ ਜਾਂਦਾ ਹੁੰਦਾ ਸੀ ਦੀਪਨਗਰ, ਅਤੇ ਮੈਂ ਕਿਹਾ ਚਲੋ ਕੋਈ ਨਹੀਂ, ਮੈਂ ਲਵਾ ਦਿੰਦਾ। ਸ਼ਾਮੀ ਉਹਨਾਂ ਦੇ ਚੱਲ ਗਿਆ। ਮੈਨੂੰ ਫੋਨ ਆਇਆ ਉਹਦਾ ਕਿ ਘਰੇ ਆ ਜਾ ਤੂੰ, ਭਾਈ ਨਾਲ ਗੱਲ ਕਰ ਲਈ ਅਤੇ ਭਾਈ ਨੂੰ ਸੰਗ ਆਉਂਦੀ ਹੈ ਇਕੱਲੇ ਨੂੰ ਜਾਣ ਦੀ ਜਿੰਮ ਨੂੰ, ਅਤੇ ਕਹਿੰਦਾ ਨਾਲੇ ਮੈਂ ਤੈਨੂੰ ਮੀਟ ਕਰਾ ਦੂੰਗਾ ਭਾਜੀ ਨਾਲ। ਅਤੇ ਜਦੋਂ ਮੈਂ ਉਹਨਾਂ ਦੇ ਘਰੇ ਗਿਆ ਤਾਂ ਉੱਪਰ ਚਲੇ ਗਏ ਅਤੇ ਕਹਿੰਦਾ ਰੁਕ ਜਾ, ਭਾਜੀ ਬਾਤ ਕਰਦਾ ਪਿਆ ਹਾਲੇ ਤੂੰ ਦੋ ਮਿੰਟ ਖੜ੍ਹ ਜਾ ਇੱਥੇ। ਮੇਰੇ ਮੈਨੂੰ ਕੋਈ ਕਾਲ ਆ ਗਈ, ਪਿੱਛੋਂ ਦੀ ਪਤਾ ਨਹੀਂ ਕੀ ਮਾਰਿਆ, ਬੋਡੀ ਸੁੰਨ ਹੀ ਹੋ ਗਈ ਉਹਦੀ। ਫਿਰ ਕੱਟ ਵੱਢ ਕੀਤੀ ਬੋਡੀ ਦੀ, ਚਾਕੂ ਚੁੱਕੂ ਮਾਰੇ ਮੇਰੇ। ਫਿਰ ਮੈਂ ਬੇਹੋਸ਼ ਜਿਹਾ ਹੋ ਗਿਆ। ਫਿਰ ਮਤਲਬ ਜਦੋਂ ਮੇਰੀ ਅੱਖ ਖੁੱਲ੍ਹੀ, ਮੈਂ ਜ਼ਖਮੀ ਪਿਆ ਸੀ ਉੱਥੋਂ, ਔਖਾ ਸੌਖਾ ਨਿਕਲਿਆ ਮੈਂ।
ਕੀ ਤੁਹਾਡੀ ਚੀਜ਼ ਨਾਲ ਤੁਹਾਡੇ ਤੇ ਵਾਰ ਕੀਤਾ ਉਹਨਾਂ ਨੇ?
ਹਾਂਜੀ, ਚਾਕੂ ਨਾਲ ਜੀ।
ਕੀ ਅੱਛਾ, ਕਿੰਨੇ ਲੋਕ ਸੀ ਬ੍ਰਦਰ ਉਹ?
ਸਰ ਇੱਕ ਨੇ ਤਾਂ ਮੈਨੂੰ ਪਿੱਛੋਂ ਮੂਹਰੇ ਫੜਿਆ ਸੀਗਾ ਜਿਹਨੇ ਪਰਨੇ ਨਾਲ, ਉਹਦਾ ਤਾਂ ਚਲੋ ਫੇਸ ਦੇਖਿਆ ਸੀਗਾ ਮੈਂ।
ਹੂੰ ਹੂੰ।
ਪਿੱਛੇ ਵੀ ਇੱਕ ਸੀਗਾ, ਮੈਨੂੰ ਫੀਲ ਹੋਇਆ ਹੱਥ ਐਨ ਘੁੱਟ ਕੇ ਫੜਿਆ ਸੀ। ਹਾਂਜੀ।
ਅੱਛਾ, ਫਿਰ ਤੁਹਾਨੂੰ ਕੌਣ ਲੈ ਕੇ ਆਇਆ ਉੱਥੋਂ?
ਹਾਂਜੀ।
ਕੌਣ ਲੈ ਕੇ ਆਇਆ?
ਮੈਂ ਜਿੱਦਾਂ ਸਰ ਮੁੰਡੇ ਬਾਹਰ ਘੁੰਮਦੇ ਸੀਗੇ, ਉਹ ਜੀ ਉਰੇ ਪਰੇ ਹੋਏ ਵਿਚਾਰੇ, ਫਿਰੌਤੀ ਦੇ ਫਿਰੌਤੀ ਮੰਗਦਾ ਸੀ।
ਹੂੰ ਹੂੰ। ਅੱਛਾ, ਫਰੋਤੀ ਮੰਗਦਾ ਸੀ।
ਹਾਂਜੀ।
ਕਿੰਨੇ ਪੈਸੇ ਮੰਗੀ ਫਰੋਤੀ ਉਹਨਾਂ ਨੇ?
ਵੀਹ ਲੱਖ।
ਵੀਹ ਲੱਖ। ਇਹ ਕਿੱਦਾਂ ਮੰਗੀ ਉਹਨਾਂ ਨੇ ਫਰੋਤੀ ਤੁਹਾਡੇ ਕੋਲ?
ਮੇਰਾ ਫੋਨ ਉਹਨਾਂ ਦੇ ਕੋਲ ਹੀ ਆ ਹਾਲੇ ਵੀ।
ਅੱਛਾ ਜੀ।
ਅਤੇ ਉਹਨਾਂ ਨੇ ਡੈਡੀ ਨੂੰ ਫੋਨ ਕੀਤਾ ਮੇਰੇ ਫੋਨ ਤੋਂ ਕਿ ਵੀਹ ਲੱਖ ਚਾਹੀਦਾ, ਫਿਰ ਮੁੰਡਾ ਮਿਲਣਾ।
ਹੂੰ ਹੂੰ।
ਫਿਰ ਮੈਨੂੰ ਕਹਿੰਦਾ ਕਹਿੰਦਾ ਜਦੋਂ ਤੈਨੂੰ ਜਦੋਂ ਤੂੰ ਜੇ ਤੂੰ ਜੇ ਤੂੰ ਬਚ ਗਿਆ, ਕਹਿੰਦਾ ਫਿਰ ਤੂੰ ਤੈਨੂੰ ਲੱਖ ਰੁਪਇਆ ਕੱਲ੍ਹ ਨੂੰ ਆ ਕੇ ਦੇਣਾ ਪੈਣਾ ਆ ਕੇ ਇੱਥੇ।
ਅੱਛਾ। ਅੱਛਾ।
ਹਾਂਜੀ। ਫਿਰ ਮੈਂ ਔਖਾ ਸੌਖਾ ਹੋ ਕੇ ਉੱਥੋਂ ਨਿਕਲ ਗਿਆ ਜੀ।
ਪਹਿ ਪਹਿਚਾਣਦੇ ਤੁਸੀਂ?
ਹਾਂਜੀ।
ਕੌ ਕੌਣ ਹੈ ਉਹ ਸ਼ਖਸ, ਕੌਣ ਹੈ?
ਸਰ ਮੰਗੀ ਆ ਨਾਮ ਉਹਨਾਂ ਦਾ ਜੀ।
ਅੱਛਾ।
ਹਾਂਜੀ, ਪਿੰਡ ਦੇ, ਪਿੰਡ 'ਚ ਰਹਿੰਦੇ ਆ, ਪਿੰਡ ਦੇ ਹੀ, ਇੱਕ ਪਿੰਡ ਦੇ ਹੀ ਆ।
ਕਿਹੜੇ ਕਿਹੜੇ ਪਿੰਡ ਦੇ ਰਹਿਣ ਵਾਲੇ ਆ?
ਖਜੂਰਲਾ ਜੀ।
ਖਜੂਰਲੇ ਦੇ।
ਹਾਂਜੀ।
ਅੱਛਾ, ਨਹੀਂ ਤੁਹਾਨੂੰ
ਤੇ ਤੁਸੀਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ ਇਹਦੇ ਬਾਰੇ ਫਿਰ?
ਹਾਂਜੀ ਹਾਂਜੀ, ਚੱਕ ਲਿਆ ਜੀ।
ਨਹੀਂ
ਤੇ ਆਈ ਸੀ ਪੁਲਿਸ ਆਈ ਸੀਗੀ?
ਹਾਂਜੀ ਹਾਂਜੀ, ਉਹਨਾਂ ਨੇ
ਮੌਕੇ 'ਤੇ ਕੋਈ ਫੜਿਆ ਵੀ ਬੰਦਾ ਪੁਲਿਸ ਨੇ?
ਮੌਕੇ 'ਤੇ ਉਹਨਾਂ ਨੇ ਫੜਿਆ, ਉੱਥੇ ਹੀ ਸੀਗੇ ਉਹ ਘਰੇ।
ਕੌਣ ਕੌਣ ਉੱਥੇ ਸੀ?
ਮੰਗੀ ਬਾਈ। ਹਾਂਜੀ।
ਮੰਗੀ ਉੱਥੇ ਸੀ। ਨਹੀਂ, ਕਾਰਨ ਬ੍ਰਦਰ ਕੀ ਹੈ ਤੁਹਾਡੇ ਨਾਲ ਇੰਨੀ ਕੱਟ ਮਾਰ?
ਕਾਰਨ ਸਰ ਕੋਈ ਵੀ ਨਹੀਂ, ਕੁਛ ਵੀ ਨਹੀਂ, ਪਿੰਡ 'ਚ ਪਿਆਰ ਨਾਲ ਮਿਲੀਦਾ ਜੀ। ਫਿਰੌਤੀ ਦਾ ਹੀ ਸੀਗਾ ਮੇਨ ਕਾਰਨ ਤਾਂ, ਪੈਸੇ ਮੰਗੇ ਜਿੱਦਾਂ।
ਅੱਛਾ। ਹੂੰ ਹੂੰ।
ਹਾਂਜੀ।
ਅਤੇ ਤੁਹਾਡੇ ਫਾਦਰ ਕੀ ਕਰਦੇ ਜਿਹੜਾ ਉਹਨੇ ਫਰੋ ਅੱਛਾ।
ਫਾਦਰ ਮੇਰੇ ਸਰ ਪੁਲਿਸ ਅਫਸਰ ਆ, ਏ ਐਸ I ਆ ਜੀ।
ਅੱਛਾ, ਤਾਂ ਉਹਨਾਂ ਨੇ ਕੋਈ ਫਰੋਤੀ ਦੀ ਮੰਗ ਕੀਤੀ ਆ?
ਹਾਂਜੀ।
ਕੋਈ ਪੁਰਾਣੀ ਰੰਜਿਸ਼ ਵਗੈਰਾ ਕੋਈ ਲਾਈ?
ਪੁਰਾਣੀ ਰੰਜਿਸ਼ ਕੋਈ ਵੀ ਨਹੀਂ ਸੀ।
ਅੱਛਾ, ਅਤੇ ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਤੋਂ ਭਾਅ ਜੀ?
ਪੁਲਿਸ ਤੋਂ।
ਕੱਲ੍ਹ ਰਾਤ ਨੂੰ ਇੱਕ ਜਿਹੜਾ ਮਸਲਾ ਖਜੂਰਲੇ ਪਿੰਡ ਦੇ ਵਿੱਚੋਂ ਜਿਹੜਾ ਰਾਤ ਆਇਆ ਸੀ, ਉਹਦੀ ਫਿਲਹਾਲ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜੋ ਵੀ ਹਾਲਾਤ ਪਾਏ ਜਾਣਗੇ, ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ।